ਹਾਂ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਕੀ ਨਾਮ ਹੈ ਮੇਰਾ ਨਾਮ ਹੈ ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਆ ਫਿਰ ਘਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ ਅੱਜ ਵੀਰ ਜੀ ਤਾਂ ਹੋਈ ਏ ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ ਕਿਹਨਾਂ ਨਾਲ ਤੇ ਪੰਮੇ ਕਹੇ ਨਾਲ ਸਿਮਰ ਜੀ ਤੋਂ ਨਾਲ ਹਾਂਜੀ ਗਵੰਡੀ ਨੇ ਸਾਡੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਮੇਰੇ ਘਰ ਵਾਲੇ ਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ ਆਪਾਂ ਬੰਦਿਆਂ ਚ ਬਹਿ ਕੇ ਕਰ ਲਈਏ ਆ ਇਹ ਤਾਂ ਦੇ ਵੀ ਤੁਸੀਂ ਸਾਡੇ ਪੈਸੇ ਖਾਦਿਆ ਮੇਰੇ ਘਰ ਵਾਲੇ ਨੇ ਗੱਲ ਕਹੀ ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਨਾ ਤੁਸੀਂ ਚੱਕ ਲੋ ਜੇ ਤੁਹਾਡੇ ਆ ਤੇ ਉਸ ਤੋਂ ਬਾਅਦ ਜੀ ਉਹ ਗੱਲ ਤੇ ਨਹੀਂ ਆਏ ਉਸ ਤੋਂ ਬਾਅਦ ਇਹਨਾਂ ਨੇ ਗਾਲ੍ਹਾਂ ਦਿੱਤੀਆਂ ਸਾਨੂੰ ਤੇ ਮੈਂ ਇਹਨਾਂ ਨਾਲ ਬੜੇ ਵਾਸਤੇ ਪਾਇਆ ਵੀ ਸਾਨੂੰ ਗਾਲ੍ਹਾਂ ਨਾ ਕੱਢੋ ਤੁਸੀਂ ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਆ ਜਿਹੜੀ ਵੀ ਹੈਗੀ ਹੈ ਵੀ ਇਦਾਂ ਨਾ ਕਰੋ ਤੁਸੀਂ ਇੰਨਾ ਨਹੀਂ ਉਸ ਤੋਂ ਬਾਅਦ ਮੈਂ ਕੱਲੀ ਸੀ ਘਰੇ ਉਸ ਤੋਂ ਬਾਅਦ ਇਸ ਹਵੇ ਦੇ ਘਰੇ ਵੜ ਗਈ ਅੰਦਰ ਵੜੇ ਤੋਂ ਬਾਅਦ ਇਹ 8 ਜਣੇ ਸੀ ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਫੜ ਲਿਆ ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ ਦੇਵਦ ਕੀਤੀ ਇਹਨਾਂ ਨੇ ਕੱਪੜੇ ਪਾੜੇ ਮੇਰੇ ਇਹਨਾਂ ਨੇ ਮੈਨੂੰ ਵੇਪੜਦੇ ਕਰਤਾ ਜੇ ਜੀ ਜੇ ਤੁਮ ਪੇਪਰ ਦੇਤੀ ਤੈਨਾਂ ਨੇ ਮੇਚੀ ਕਿਚਕਾੜੇ ਬਹੁਤ ਮਾਰੇ ਪਰ ਇੰਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀਗੀ ਖੁਦ ਪਿੰਡ ਦੇ ਸਰਪੰਚ ਦੇ ਸਿਰ ਤੇ ਇਹਲਾਤ ਹੁੰਦਾ ਆ ਉਹ ਵੀ ਸਾਡੇ ਨਾਲ ਬਹੁਤ ਮੁੜਕੇ ਜਿੜਕੇ ਗਿਆ ਹੈ ਉਸ ਤੋਂ ਬਾਅਦ ਜਦੋਂ ਮੈਂ ਰੋਲਾ ਪਾਇਆ ਤੇ ਜਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਭਲਾ ਕੇ ਉਸ ਤੋਂ ਬਾਅਦ ਇਹ ਭੱਜ ਗਏ ਇਹਨਾਂ ਨੇ ਭੱਜ ਕੇ ਬਾਹਰ ਮੁੜ ਕੇ ਇੱਟਾ ਚਲਾਉਣੀਆ ਸ਼ੁਰੂ ਕਰ ਦਿੱਤੀਆਂ ਮੈਂ ਤੇ ਇਕੱਲੀ ਸੀਗੀ ਉਹ ਸਾਰਾ ਪਰਿਵਾਰ ਆ ਕੇ ਗੱਲ ਪਈ ਹਾਂਜੀ ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ ਤੇ ਚੜ੍ਹ ਗਈ ਕੋਠੇ ਤੇ ਚੜ੍ਹ ਕੇ ਫਿਰ ਮੈਂ ਰੋਲਾ ਪਾਉਣ ਲੱਗ ਗਈ ਮੈਂ ਕਿ ਮੈਨੂੰ ਮਾਰਦੇ ਕੋਟ ਦੇ ਮੇਰੇ ਨਾਲ ਗਲਤ ਕੰਮ ਕਰਦੇ ਮੇਰਾ ਸ੍ਰੀ ਸਾਹਿਬ ਵੀ ਲੈ ਦੇ ਲਾਤ ਜੀ ਇਹ ਜੋ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਨਾ ਮੇਰੇ ਤੇਸ ਬੜੇ ਮੈਨੂੰ ਮਾਰਿਆ ਕੁੱਟਿਆ ਜਿਹੜਾ ਇਹਨਾਂ ਮੇਰੇ ਪਰਦੇ ਵਾਲੇ ਸਰੀਰ ਨੂੰຊੂਇਆ ਉਸ ਤੋਂ ਬਾਅਦ ਇਹਨਾਂ ਮੇਰਾ ਗਾਤਰਾ ਵੀ ਲੈ ਕੇ ਆਪ ਦੇ ਘਰੇ ਲੈ ਗਿਆ ਪਾਚ ਦੇ ਗਾਤਰਾ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਬਹੁਤ ਪੁੱਤੇ ਖਾਣੇ ਵਾਲਾ ਹਲ ਕੀਤਾ ਬਸ ਇੱਕ ਮੇਰੀ ਜਾਨ ਨਹੀਂ ਹਾਂਜੀ ਜੀ ਇਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਟਰ ਰੋੜੇ ਚਲਾਏ ਨੇ ਹਾਂਜੀ ਗਾਲਾਂ ਦੀ ਵੀ ਹੈ ਜੀ ਟਰ ਰੋੜਿਆਂ ਦੀ ਵੀ ਹੈਗੀ ਹੈ ਸਾਡੀ ਪਿੰਡ 'ਚ ਕੋਈ ਸੁਣਦਾ ਨਹੀਂ ਪਿਆਗਾ ਕਾਰਵਾਈ ਫਿਰ ਜੀ ਉਹਨਾਂ ਤੇ ਫੋਲ ਹੋਣੀ ਚਾਹੀਦੀ ਹੈ ਬੁੱਢਿਆਂ ਤੇ ਵੀ ਸਣੇ ਬੰਦੇ ਆਤੇ ਵੀ ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ ਇਹਨਾਂ ਨੇ ਇੱਥੇ ਜਣਿਆ ਨੇ ਮੇਰੇ ਕਾਕੂ ਨੂੰ ਵੀ ਖੇਡ ਰਿਆ ਹੱਟ ਚਿੰੰਡਾ ਸੀ ਸੀ ਚੱਪੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰੇ ਦਾ ਡੈਡੀ ਸੀਰ ਤੇ ਲੱਗਾ ਉਧਰ ਪੇ ਹੀ ਦਿੱਤਾ ਗਿਆ ਫਿਰ ਮੇਰੇ ਕਰਵਾਲਾ ਨਾਲ ਕਾਪੂ ਨੂੰ ਲੈ ਕੇ ਆਇਆ ਨਾਲ ਆ ਕੇ ਸਾਨੂੰ ਪੁੱਛਿਆ ਦੱਸਿਆ ਸਾਨੂੰ ਆ ਕੇ ਉਹਨਾਂ ਨੇ ਦਾਖਲ ਕਰਵਾਇਆ ਮੇਰੇ ਗੁੱਜੀਆਂ ਛੱਟਾ ਵੀ ਲੱਗ ਰਹੀ ਹੈ ਫੁੱਟ ਮਾਰ ਕੀਤੀ ਜਿਹੜੀ ਕਾਰਵਾਈ ਵਰਜੀ ਉਹਨਾਂ ਤੇ ਹੋਣੀ ਚਾਹੀਦੀ ਹੈ ਬਾਕੀ ਵਰਜੀ ਉਹਨਾਂ ਦਾ ਡਰ ਇੱਥੇ ਆਇਆ ਹੈ ਉਹਨਾਂ ਦਾ ਡਰ ਇਸ ਤਰ੍ਹਾਂ ਦੇ ਇੱਥੇ ਆਇਆ ਜਿਹੜੀ ਇੰਨਾ ਟਿਲਵੀਂ ਬੰਦਾ ਮਾਰਿਆ ਹੈ ਕੁੜੀ ਨੇ ਤੇ ਮੁੰਡੇ ਨੂੰ ਜਿਹੜੇ ਜੇਲ੍ਹ ਚ ਬੈਠੇ ਨੇ ਉਹ ਇਹਨਾਂ ਦੇ ਭਰਾ ਨਹੀਂ ਸਕੇ ਚਲੋ ਤੁਸੀਂ ਆਦੀ ਕਰ ਹਾਂਜੀ ਪਰ ਇਹਨਾਂ ਨੂੰ ਆਦਤ ਪਈ ਹੋਈ ਆ ਇਹਨਾਂ ਦੇ ਮੂੰਹ ਤੇ ਛਟੇੜੇ ਵੱਜਣੇ ਚਾਹੀਦੇ ਆ ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਏ ਜੋ ਵੀ ਹੈਗਾ ਏ ਵੀਰ ਬਣ ਕੇ ਮੇਰੇ ਮੇਨਤ ਵਾਲੀ ਗੱਲ ਮੇਰੇ ਵੀਰ ਬਣ ਕੇ ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਤੇ ਬਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਕਿ ਅਗਲੀ ਹਾਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਮੇਰਾ ਹੱਕ ਦਿਵਾਇਆ ਜਾਵੇ ਦੱਸ